Sangrur ਦੇ ਵਿੱਚ ਸਪੈਸ਼ਲੀ ਪੂਰੇ ਪੰਜਾਬ 'ਚ ਹੀ ਆਦਮੀ ਦੀ ਜਿਹੜੀ ਜਾਨ ਹੈ ਨਾ ਜੀ, ਇਨਸਾਨ ਦੀ ਜਾਨ ਦੀ ਕੋਈ ਕੀਮਤ ਨਹੀਂ। ਇਹ ਮੈਨੂੰ ਲੱਗਦਾ ਪਸ਼ੂ ਵੀ ਇਕੱਠੇ ਹੋ ਕੇ ਮਿਊਨਿਸਪਲ ਕਮੇਟੀ ਤੋਂ ਕੋਈ ਆਪਣਾ ਹੱਕ ਜਾਂ ਕੋਈ ਨਕਸ਼ਾ ਪਾਸ ਕਰਾਉਣ ਆਏ ਲੱਗਦੇ ਨੇ। ਕਿਸ ਤਰ੍ਹਾਂ ਦੇ ਆਫੀਸਰ ਇੱਥੇ ਪੰਜਾਬ ਸਰਕਾਰ ਚ ਆਉਣ ਲੱਗ ਗਏ ਜਿਹੜੇ ਕੰਮ ਕਰਕੇ ਹੀ ਰਾਜੀ ਨਹੀਂ ਹੈ। ਲੋਕ ਸੜਕਾਂ ਤੇ ਜਾਨ ਖੋ ਰਹੇ ਆ ਆਪਣੀ। ਕਿਸੇ ਵੀ ਬੰਦੇ ਨੂੰ ਤੁਸੀਂ ਮਿਲ ਲਓ, ਪੰਜ ਪੰਜ ਸੱਤ ਦਿਨ ਪਹਿਲਾਂ ਮੇਰੀ ਗੱਡੀ 'ਚ ਵੱਜਿਆ ਕਿ ਮਿਊਨਿਸਪਲ ਕਮੇਟੀ ਸੁੱਤੀ ਪਈ ਹੈ। ਐਟਲੀਸਟ ਆਪਣੇ ਦਫ਼ਤਰ ਦੇ ਸਾਹਮਣੇ ਉਧਰ ਸਾਈਡ ਤੇ ਦੇਖੋ, ਮੁਸ਼ਕ ਮਾਰ ਰਹੀ ਹੈ, ਪਤਾ ਨਹੀਂ ਅੱਗ ਵੀ ਲਾ ਰੱਖੀ ਹੈ, ਧੂੰਆਂ ਉੱਠ ਰਿਹਾ। ਸੀਮਿੰਟ ਦੀ ਇੱਕ ਬੋਰੀ ਤੇ ਇੱਕ ਰੁਪਈਏ ਦਾ cowcess ਹੈ, ਸ਼ਰਾਬ ਦੀ ਬੋਤਲ ਤੇ cowcess ਹੈ, ਬਿਜਲੀ ਦੇ ਬਿੱਲ ਤੇ cowcess ਹੈ, ਸਾਰੀ ਜਗ੍ਹਾ ਤੋਂ ਪੈਸਾ ਇਕੱਠਾ ਤਾਂ ਹੋਈ ਜਾਂਦਾ। ਦਸ ਹਜ਼ਾਰ ਕਰੋੜ ਰੁਪਈਆ ਆ ਗਿਆ ਪੰਜਾਬ ਦੇ ਵਿੱਚ ਅਮਰੁਤ ਦਾ ਤੇ ਸਮਾਰਟ ਸਿਟੀ ਬਣਾਉਣ ਲਈ। ਇਹੋ ਜਿਹੇ ਸਮਾਰਟ ਸਿਟੀ ਹੈ।
ਚਾਰਾ ਇਹਨਾਂ ਦੇ ਨਾਂ ਤੇ ਆਉਂਦਾ, ਫੰਡ ਇਹਨਾਂ ਦੇ ਨਾਂ ਤੇ ਆਉਂਦਾ, ਖਾਂਦਾ ਪਤਾ ਨਹੀਂ ਕੌਣ ਆ, ਜਾਂਦਾ ਪਤਾ ਨਹੀਂ ਕਿੱਥੇ ਆ।
ਬੜੇ ਚਾਵਾਂ ਨਾਲ ਅਸੀਂ ਐਮਸੀ ਬਣ ਕੇ ਆਏ ਸੀ ਕਿ sangrur ਸ਼ਹਿਰ ਦੀ ਨੁਹਾਰ ਬਦਲਾਂਗੇ, ਪਰ ਅਸੀਂ ਇਸ ਇਹੋ ਜਿਹੇ ਅਣਜਾਣ ਬੰਦੇ ਨੂੰ ਪ੍ਰਧਾਨ ਦੀ ਕੁਰਸੀ ਤੇ ਬਿਠਾਤਾ ਕਿ ਉਹ ਬੰਦਾ ਸੁਣਦਾ ਏ, ਕਰਦਾ ਕੁਛ ਨਹੀਂ।
ਅਸੀਂ ਖੜੇ ਹਾਂ sangrur ਦੇ ਵਿੱਚ, ਸੀਐਮ ਸਿਟੀ sangrur ਦੀਆਂ ਜਿਹੜੀਆਂ ਤਸਵੀਰਾਂ ਨੇ ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਅਸੀਂ ਪਹਿਲਾਂ ਵੀ ਖਬਰ ਦਿਖਾਈ ਸੀ ਕਿ ਸੜਕਾਂ ਉੱਤੇ ਘੁੰਮਦੀ ਮੌਤ, ਕਿਉਂਕਿ ਅਵਾਰਾ ਪਸ਼ੂ ਨੇ ਕਦੇ ਵੀ ਕੋਈ ਜਿਹੜਾ ਹਾਦਸਾ ਵਾਪਰ ਸਕਦਾ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਇਹ ਰੋਡ ਹੈ ਜਿਹੜੀ ਸੁਨਾਮ ਵੱਲ ਤੋਂ ਆਉਂਦੀ ਹੈ, ਮੇਨ ਜਿਹੜਾ sangrur ਦੇ ਵਿੱਚ ਐਂਟਰ ਹੁੰਨੇ ਆ ਤਾਂ ਤੁਸੀਂ ਦੇਖੋ ਕਿ ਅਵਾਰਾ ਪਸ਼ੂ ਨੇ ਤੁਹਾਨੂੰ ਇੱਥੇ ਹੀ ਨਹੀਂ, ਜਿਹੜੇ ਭਾਵੇਂ ਗਲੀ ਮਹੱਲਾ ਜਿੱਥੇ ਵੀ ਤੁਸੀਂ ਜਾਓਗੇ ਉੱਥੇ ਹੀ ਅਵਾਰਾ ਪਸ਼ੂ ਨੇ ਜਿਹੜੇ ਤੁਹਾਨੂੰ ਦਿਖਾਈ ਦੇਣਗੇ। ਇਸ ਕਰਕੇ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ sangrur ਦੇ ਵਿੱਚ ਸੀਐਮ ਦਾ ਆਪਦਾ ਜ਼ਿਲ੍ਹਾ ਹੋਵੇ ਤੇ ਅਵਾਰਾ ਪਸ਼ੂ ਜਿਹੜੇ ਇੰਨੇ ਜ਼ਿਆਦਾ ਨੇ, ਕੋਈ ਵੀ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਪ੍ਰਬੰਧ ਨਹੀਂ, ਨਾ ਇਹਨਾਂ ਦੇ ਗਲਾਂ ਦੇ ਵਿੱਚ ਰਿਫਲੈਕਟਰ ਪਾਏ ਗਏ ਨੇ। ਐਡਵੋਕੇਟ ਕਮਲ ਨੰਦ ਜੀ ਖੜੇ ਨੇ। ਐਡਵੋਕੇਟ ਸਾਹਿਬ, ਤੁਸੀਂ ਲਗਾਤਾਰ ਇਦਾਂ ਦੇ ਮੁੱਦੇ ਨੇ ਜਿਹੜੇ ਚੱਕਦੇ ਰਹਿੰਦੇ ਹੋ sangrur ਦੇ, ਪਰ ਇੱਥੇ ਹਾਲਾਤ ਨੇ ਜਿਹੜੇ ਬਦ ਤੋਂ ਬੱਤਰ ਨੇ, ਅਵਾਰਾ ਪਸ਼ੂ ਇੰਨੇ ਜ਼ਿਆਦਾ ਨੇ ਕਿ ਕਦੇ ਵੀ ਕੋਈ ਹਾਦਸਾ ਵਾਪਰ ਸਕਦਾ। ਭਾਵੇਂ ਅਸੀਂ ਤਸਵੀਰਾਂ ਦੇ ਵਿੱਚ ਦਿਖਾਉਂਦੇ ਰਹਿੰਦੇ ਹਾਂ ਕਿਤੇ ਅਵਾਰਾ ਪਸ਼ੂ ਨੇ ਕਿਸੇ ਜਾਂਦੇ ਬਜ਼ੁਰਗ ਨੂੰ ਟੱਕਰ ਮਾਰ ਦਿੱਤੀ ਜਾਂ ਕਿਸੇ ਗੱਡੀ ਦੇ ਵਿੱਚ ਜਾ ਵੱਜਿਆ। ਤੁਹਾਡਾ ਕੀ ਕਹਿਣਾ ਹੈ?
ਦੇਖੋ, ਇੱਥੇ ਨਾ ਜੀ sangrur ਦੇ ਵਿੱਚ ਸਪੈਸ਼ਲੀ ਪੂਰੇ ਪੰਜਾਬ 'ਚ ਹੀ ਆਦਮੀ ਦੀ ਜਿਹੜੀ ਜਾਨ ਹੈ ਨਾ ਜੀ, ਇਨਸਾਨ ਦੀ ਜਾਨ ਦੀ ਕੋਈ ਕੀਮਤ ਨਹੀਂ। ਇਹ ਮੈਨੂੰ ਲੱਗਦਾ ਪਸ਼ੂ ਵੀ ਇਕੱਠੇ ਹੋ ਕੇ ਮਿਊਨਿਸਪਲ ਕਮੇਟੀ ਤੋਂ ਕੋਈ ਆਪਣਾ ਹੱਕ ਜਾਂ ਕੋਈ ਨਕਸ਼ਾ ਪਾਸ ਕਰਾਉਣ ਆਏ ਲੱਗਦੇ ਨੇ। ਇੰਨੇ ਜ਼ਿਆਦਾ ਇਹ ਸਾਹਮਣੇ ਆ ਦਫ਼ਤਰ, ਆਪ ਮਤਲਬ ਐ ਸਮਝ ਲਓ ਦਸ ਮੀਟਰ ਵੀ ਨਹੀਂ ਪਰਾਂ, ਦਸ ਮੀਟਰ ਤੇ ਮਿਊਨਿਸਪਲ ਕੌਂਸਲ ਦਾ ਦਫ਼ਤਰ ਹੈ। ਆ ਇੱਧਰ ਕੂੜਾ ਪਿਆ, ਨੱਕ ਤੁਹਾਨੂੰ ਬੰਦ ਕਰਨਾ ਪਊਗਾ, ਮੁਸ਼ਕ ਮਾਰੀ ਜਾਂਦੀ ਹੈ। ਪਤਾ ਨਹੀਂ ਇਹਨਾਂ ਨੂੰ ਕੀ, ਕਿਸ ਤਰ੍ਹਾਂ ਦੇ ਆਫੀਸਰ ਇੱਥੇ ਪੰਜਾਬ ਸਰਕਾਰ ਚ ਆਉਣ ਲੱਗ ਗਏ ਜਿਹੜੇ ਕੰਮ ਕਰਕੇ ਹੀ ਰਾਜੀ ਨਹੀਂ ਹੈ। ਤੁਸੀਂ ਜੇ ਵੀਹ ਵਾਰ ਆਉਂਗੇ ਤਾਂ ਦੋ ਵਾਰ ਤੁਹਾਨੂੰ ਅਫਸਰ ਮਿਲੂਗਾ, ਪੰਜਾਹ ਵਾਰ ਤੁਹਾਨੂੰ ਅਫਸਰ ਮਤਲਬ ਜੇ ਆਉਂਗੇ ਤਾਂ ਮਿਲਦਾ ਨਹੀਂ। ਫਿਰ ਇਹਨਾਂ ਦੀ ਕੰਮ ਕਰਨ ਦੀ ਪੱਧਤੀ ਨਹੀਂ ਸਮਝ ਆਉਂਦੀ ਸਾਨੂੰ, ਕੀ ਪੱਧਤੀ ਹੈ।
ਜਿਸ ਤਰ੍ਹਾਂ ਕਮਲ ਜੀ ਆਪਾਂ ਗੱਲ ਕਰੀਏ, ਜਿਵੇਂ ਅਵਾਰਾ ਪਸ਼ੂ ਨੇ, ਇਹਨਾਂ ਤੋਂ ਕਿੰਨੀਆਂ ਕੁ ਜਿਹੜੀਆਂ ਸ਼ਹਿਰ ਵਾਸੀਆਂ ਨੂੰ ਦਿੱਕਤਾਂ ਆਉਂਦੀਆਂ?
ਸਰ, ਲੋਕ ਸੜਕਾਂ ਤੇ ਜਾਨ ਖੋ ਰਹੇ ਆ ਆਪਣੀ।
ਕਿਸੇ ਵੀ ਬੰਦੇ ਨੂੰ ਤੁਸੀਂ ਮਿਲ ਲਓ, ਪੰਜ ਸੱਤ ਦਿਨ ਪਹਿਲਾਂ ਮੇਰੀ ਗੱਡੀ 'ਚ ਵੱਜਿਆ। ਪੂਰੇ ਸ਼ਹਿਰ 'ਚ ਕਿਸੇ ਨਾਲ ਗੱਲ ਕਰ ਲਓ, ਜੇ ਦਸ ਬੰਦਿਆਂ 'ਚੋਂ ਪੰਜ ਬੰਦੇ ਤੁਹਾਨੂੰ ਨਾ ਮਿਲਣ ਪਸ਼ੂਆਂ ਤੋਂ ਪ੍ਰਤਾੜਿਤ। ਪਿੱਛੇ ਜੇ ਇੱਕ ਗਲੀ ਦਾ ਆਇਆ ਸੀਗਾ ਵੀਡੀਓ ਆਨਲਾਈਨ, ਕਿਉਂ ਜੋ ਅੱਜ ਕੱਲ੍ਹ ਵਾਇਰਲ ਹੁੰਦੇ ਆ ਕਿ ਟੱਠੇ ਕਿਸ ਤਰ੍ਹਾਂ ਗਲੀ ਦੇ ਵਿੱਚ ਫਿਰ ਰਹੇ ਆ। ਮਿਊਨਿਸਪਲ ਕਮੇਟੀ ਦੀ ਡਿਊਟੀ ਬਣਦੀ ਹੈ। ਪਤਾ ਨਹੀਂ ਇਹ ਕਿਸ ਤਰ੍ਹਾਂ ਦਾ ਇਹਨਾਂ ਦਾ ਸਿਸਟਮ ਹੈ ਕਿ ਮਿਊਨਿਸਪਲ ਕਮੇਟੀ ਸੁੱਤੀ ਪਈ ਹੈ। ਐਟਲੀਸਟ ਆਪਣੇ ਦਫ਼ਤਰ ਦੇ ਸਾਹਮਣੇ ਉਧਰ ਸਾਈਡ ਤੇ ਦੇਖੋ, ਮੁਸ਼ਕ ਮਾਰ ਰਹੀ ਹੈ, ਪਤਾ ਨਹੀਂ ਅੱਗ ਵੀ ਲਾ ਰੱਖੀ ਹੈ, ਧੂੰਆਂ ਉੱਠ ਰਿਹਾ, ਉੱਥੇ ਕੂੜਾ ਪਿਆ, ਸਾਹਮਣੇ ਪਸ਼ੂ ਖੜੇ ਨੇ। ਇਹ sangrur ਦੀ ਮਿਊਨਿਸਪਲ ਕਮੇਟੀ ਹੈ। ਸੀਐਮ ਸਾਹਿਬ ਤੋਂ ਵੀ ਬਹੁਤ ਪੱਤਰਕਾਰਾਂ ਨੇ ਜਵਾਬ ਮੰਗਿਆ ਹੈ, ਤਾਂ ਸੀਐਮ ਸਾਹਿਬ ਨੇ ਆਸ਼ਵਾਸਨ ਤਾਂ ਦਿੱਤਾ, ਪਰ ਉਹ ਆਸ਼ਵਾਸਨ ਦਾ ਅਸੀਂ ਕੀ ਕਰਾਂਗੇ ਜਦੋਂ ਕੰਮ ਹੀ ਨਹੀਂ ਹੋਣਾ? ਉਹ ਤਾਂ ਇੱਕ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਗੱਲਾਂ ਨੇ, ਗੱਲ ਸੁਣ ਲਈ ਅਸੀਂ, ਉਹਨਾਂ ਨੇ ਬੜੀ ਵਧੀਆ ਕਿਹਾ ਕਿ ਅਸੀਂ ਕਰਾਂਗੇ, ਪਰ ਕਦੋਂ ਕਰਨਗੇ, ਕੀ ਕਰਨਗੇ? ਜਦੋਂ ਹਜ਼ਾਰ ਪੰਜ ਸੌ ਬੰਦਾ ਮਰ ਜੂਗਾ ਜਾਂ ਬਿਮਾਰੀਆਂ ਨਾਲ ਗ੍ਰਸਤ ਹੋ ਜੂਗਾ, ਉਹ ਤੋਂ ਬਾਅਦ ਕਰਨਗੇ। ਉਂਝ ਕਹਿੰਦੇ ਆ ਵੀ ਪੈਸੇ ਦੀ ਕਮੀ ਨਹੀਂ ਹੈ, ਜੇ ਪੈਸੇ ਦੀ ਕਮੀ ਨਹੀਂ ਹੈ ਤਾਂ ਕਰ ਦੋ। ਇਹ 'ਚ ਕਰਨ ਮਤਲਬ ਇਹ 'ਚ ਰੋਕ ਕੌਣ ਰਿਹਾ? ਜਾਂ ਤਾਂ ਹੋਵੇ ਨਾ ਕਮੇਟੀ ਦਾ ਈਓ ਹੈ, ਈਓ ਤੱਕ ਤਾਂ ਗੱਲ ਸਮਝੀ, ਸੀਐਮ ਸਾਹਿਬ ਨੂੰ ਕੌਣ ਰੋਕ ਰਿਹਾ? ਸੀਐਮ ਸਾਹਿਬ ਤਾਂ ਸਰਵੋੱਚ ਨੇ ਨਾ ਜੀ, ਉਹ ਤਾਂ ਇੱਕ ਮਿੰਟ ਲਾ ਕੇ ਕਰ ਸਕਦੇ ਆ, ਪਰ ਪਤਾ ਨਹੀਂ ਉਹਨਾਂ ਦਾ ਸਭ ਦਾ ਕਿੱਧਰ ਧਿਆਨ ਹੈ। sangrur ਦੇ ਜਿਹੜੇ ਨਾਗਰਿਕ ਨੇ ਜਮਾਂ ਹੀ ਤੰਗ ਹੋਏ ਬੈਠੇ ਨੇ ਜੀ ਅੱਜ ਦੀ ਡੇਟ 'ਚ। ਸੀਮਿੰਟ ਦੀ ਇੱਕ ਬੋਰੀ ਤੇ ਇੱਕ ਰੁਪਈਏ ਦਾ cowcess ਹੈ, ਸ਼ਰਾਬ ਦੀ ਬੋਤਲ ਤੇ cowcess ਹੈ, ਬਿਜਲੀ ਦੇ ਬਿੱਲ ਤੇ cowcess ਹੈ, ਸਾਰੀ ਜਗ੍ਹਾ ਤੋਂ ਪੈਸਾ ਇਕੱਠਾ ਤਾਂ ਹੋਈ ਜਾਂਦਾ ਸੀ। ਆਰਟੀਆਈ ਲਗਾਈ ਵੀ ਸੀ ਲੋਕਲ ਬਾਡੀ ਤੇ ਸੈਕਟਰੀ ਸਾਹਿਬ ਨੂੰ, ਦੱਸਦੇ ਹੀ ਨਹੀਂ ਹੈ, ਮਾਰੀ ਜਾਓ ਤੁਸੀਂ ਮੱਥਾ। ਬੇਸਿਕਲੀ ਤਾਂ ਦਿੱਕਤ ਕੀ ਹੈ? ਟਰਾਂਸਪੇਰੈਂਸੀ ਤੇ ਅਕਾਊਂਟੇਬਿਲਟੀ ਦੀ ਹੈ। ਅੱਜ ਵੀ ਸਾਡੀ ਟ੍ਰਿਬਿਊਨ 'ਚ ਖਬਰ ਚੱਲੀ ਹੈ, ਦਸ ਹਜ਼ਾਰ ਕਰੋੜ ਰੁਪਈਆ ਆ ਗਿਆ ਪੰਜਾਬ ਦੇ ਵਿੱਚ ਅਮਰੁਤ ਦਾ ਤੇ ਸਮਾਰਟ ਸਿਟੀ ਬਣਾਉਣ ਲਈ। ਇਹੋ ਜਿਹੇ ਸਮਾਰਟ ਸਿਟੀ ਹੈ ਕਿ ਜਿੱਥੇ ਕੂੜਾ ਇੱਕ ਪਾਸੇ ਪਿਆ, ਦੂਜੇ ਪਾਸੇ ਪਸ਼ੂ ਖੜੇ ਨੇ, ਇਹ ਸਮਾਰਟ ਸਿਟੀ ਨੇ ਸਾਡੇ।
ਬਿਲਕੁਲ ਜੀ, sangrur ਨੂੰ ਹੁਣ ਤੱਕ ਸਮਾਰਟ ਸਿਟੀ ਬਣ ਜਾਣਾ ਚਾਹੀਦਾ ਸੀ, ਪਰ ਸੀਐਮ ਤੋਂ ਜਿਹੜਾ ਪੀਟੀਸੀ ਨੇ ਸਵਾਲ ਪੁੱਛਿਆ ਸੀ ਕਿ ਤੁਹਾਡਾ ਸ਼ਹਿਰ ਕੂੜੇ ਦੇ ਢੇਰਾਂ ਦੇ ਵਿੱਚ ਘਿਰਿਆ ਹੋਇਆ, ਪਰ ਹੁਣ ਤੁਹਾਨੂੰ ਅਗਲੀ ਤਸਵੀਰ ਜਿਹੜੀ ਅਸੀਂ ਦਿਖਾ ਰਹੇ ਹਾਂ ਅੱਜ ਕਿ ਸੀਐਮ ਦਾ ਸ਼ਹਿਰ ਅਵਾਰਾ ਪਸ਼ੂਆਂ ਨਾਲ ਵੀ ਘਿਰਿਆ ਹੋਇਆ। ਇਹ ਤਸਵੀਰਾਂ ਨੇ sangrur ਦੀਆਂ। ਸਾਡੇ ਨਾਲ ਸਮਾਜ ਸੇਵੀ ਤੇ ਐਮਸੀ sangrur ਨੇ। ਤਾਰਾ ਜੀ, ਤੁਸੀਂ ਕਿਵੇਂ ਦੇਖਦੇ ਹੋ ਤੁਹਾਡਾ ਸ਼ਹਿਰ, ਤੁਸੀਂ ਐਮਸੀ ਵੀ ਇੱਥੇ ਜਿੱਤੇ ਹੋਏ ਹੋ, ਕਿੱਦਾਂ ਦੇ ਵਿਚਾਰ ਨੇ, ਕਿਉਂਕਿ ਅਵਾਰਾ ਪਸ਼ੂ ਵੀ ਨੇ, ਕੂੜੇ ਦੇ ਢੇਰ ਵੀ ਥਾਂ ਪੜੇ ਆ?
ਮੈਂ ਜੀ ਮੌਜੂਦਾ ਐਮਸੀ ਅਵਤਾਰ ਸਿੰਘ ਤਾਰਾ, ਬਾਈ ਨੰਬਰ ਵਾਰਡ ਤੋਂ। ਮੈਂ ਸਪੈਸ਼ਲ ਨਗਰ ਕੌਂਸਲ ਕਮੇਟੀ ਦੇ ਗੇਟ ਦੇ ਮੂਹਰੇ ਲਾਏ ਹੋਏ ਨੇ ਪਰਚੇ ਵੀ ਜਿਹੜਾ ਬੇਸਹਾਰਾ ਜਿਹੜਾ ਪਸ਼ੂ ਨੂੰ ਫੜਨ ਦੇ ਲਈ ਨਗਰ ਕੌਂਸਲ ਕਮੇਟੀ ਦਾ ਧੰਨਵਾਦ, sangrur ਦੇ ਵਿੱਚ ਸਫਾਈ ਕਰਵਾਉਣ ਦੇ ਲਈ ਨਗਰ ਕੌਂਸਲ ਕਮੇਟੀ ਦਾ ਧੰਨਵਾਦ। ਇਹ ਮੈਂ
ਇਹ ਇਹ ਧੰਨਵਾਦ ਤੁਸੀਂ ਪਸ਼ੂ ਤਾਂ ਸਾਹਮਣੇ ਖੜੇ ਆ ਨਗਰ ਕੌਂਸਲ ਦੇ ਦਫ਼ਤਰ ਦੇ ਵੀ ਫੜਨ ਦਾ, ਇਹ ਇੱਥੇ ਫੜ ਕੇ ਖੜਾਏ ਹੋਏ ਆ ਪਸ਼ੂ?
ਇਹ ਜੀ ਸਰ ਆਹ ਦੇਖੋ, ਧੰਨਵਾਦ।
ਅੱਛਾ,
ਉਹ ਜੀ ਸਾਨੂੰ ਦੀਂਹਦੇ ਨਹੀਂ ਹੈਗੇ, ਸਾਡੀਆਂ ਅੱਖਾਂ ਤੇ ਹਰੀਆਂ ਐਨਕਾਂ ਲੱਗੀਆਂ ਹੋਈਆਂ ਨੇ, ਕਮੇਟੀ ਦੇ ਅਫਸਰਾਂ ਦੇ ਵੀ ਲੱਗੀਆਂ ਨੇ ਸਾਡੇ।
ਹਰਾ ਹਰਾ ਪਿੰਡ ਤਾਂ ਅਸੀਂ ਸੁਣਿਆ ਸੀ, ਹਰੀ ਐਨਕਾਂ ਕਿੱਥੋਂ ਆ ਗਈਆਂ?
ਹਰੀਆਂ ਐਨਕਾਂ ਇਹ ਨੇ ਨਾ, ਜਿੱਥੇ ਹਰਿਆਲੀ ਨਹੀਂ ਹੁੰਦੀ ਤਾਂ ਹਰੀਆਂ ਐਨਕਾਂ ਲਾ ਲਓ ਤਾਂ ਹਰਾ ਹਰਾ ਦਿਖਣ ਲੱਗ ਜਾਂਦਾ। ਹੁਣ ਸਾਡੇ ਦੇ ਕੂੜੇ ਦਾ ਢੇਰ ਨਹੀਂ ਦਿੰਦਾ, ਉੱਥੇ ਵੀ ਵਧੀਆ ਫੁੱਲ ਬੂਟੇ ਦਿੰਦੇ ਨੇ, ਉਹਨੂੰ ਕਹਿੰਦੇ ਨੇ ਹਰੀਆਂ ਐਨਕਾਂ। ਹੁਣ ਆਹ ਪਸ਼ੂ ਨੇਗੇ, ਇਹ ਮੇਰੇ ਖਿਆਲ 'ਚ ਉਰੇ ਪਸ਼ੂ ਨੇਗੇ, ਗਮਲਿਆਂ ਦੇ ਫੁੱਲ ਪਏ ਨੇਗੇ। ਸਰ, ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਸ਼ਹਿਰ ਦੇ ਵਿੱਚ, ਸੀਐਮ ਸਿਟੀ ਦੇ ਵਿੱਚ ਨਾਲ ਦੇ ਕੂੜਿਆਂ ਦੇ ਢੇਰ, ਇਹ ਕੂੜਿਆਂ ਦੇ ਢੇਰ ਤਾਂ ਲਾਏ ਜਾਂਦੇ ਨੇ ਕਿਉਂਕਿ ਜਿਹੜੇ ਪਸ਼ੂ ਨੇਗੇ ਇਹਨਾਂ ਨੇ ਵੀ ਕਿਤੇ ਢਿੱਡ ਭਰਨਾ ਸਰ। ਜੇ ਹੁਣ ਇਹਨਾਂ ਨੂੰ ਗਊਸ਼ਾਲਾ ਦੇ ਵਿੱਚ ਰੱਖਿਆ ਨਹੀਂ ਜਾ ਰਿਹਾ, ਈਓ ਸਾਹਿਬ ਦੇ ਕਹਿਣ ਦੇ ਮੁਤਾਬਕ, ਪ੍ਰਧਾਨ ਸਾਹਿਬ ਦੇ ਕਹਿਣ ਦੇ ਮੁਤਾਬਕ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕਿਤੇ ਢਿੱਡ ਭਰਨਾਗਾ। ਜਿਹੜੀ ਇਹਨਾਂ ਦੇ ਨਾਂ ਤੇ ਗਊਸ਼ਾਲਾ ਦੇ ਵਿੱਚ ਜਗ੍ਹਾ ਗਈ, ਉਹ ਇਹਨਾਂ ਨੇ ਦੇ ਰੱਖੀ ਹੈ ਠੇਕਿਆਂ ਤੇ, ਉੱਥੇ ਅਗਲਾ ਫਸਲ ਬੀਜ ਦਾ ਠੇਕਾ ਲੈਂਦੇ ਨੇ। ਚਾਰਾ ਇਹਨਾਂ ਦੇ ਨਾਂ ਤੇ ਆਉਂਦਾ, ਫੰਡ ਇਹਨਾਂ ਦੇ ਨਾਂ ਤੇ ਆਉਂਦਾ, ਖਾਂਦਾ ਪਤਾ ਨਹੀਂ ਕੌਣ ਆ, ਜਾਂਦਾ ਪਤਾ ਨਹੀਂ ਕਿੱਥੇ ਆ।
ਜਿਵੇਂ ਆਪਣੇ ਝਨੇੜੀ ਪੱਚੀ ਕਿੱਲਿਆਂ ਦੇ ਵਿੱਚ ਸਰਕਾਰੀ ਗਊਸ਼ਾਲਾ, ਜਿਹਦੇ ਕਹਿ ਸਕਦੇ ਹਾਂ ਕਿ ਪਿੰਡ ਝਨੇੜੀ ਦੀ ਪੰਚਾਇਤ ਨੇ ਪੱਚੀ ਕਿੱਲਿਆਂ ਦੇ ਵਿੱਚ ਰੱਖੀ ਆ। ਈਓ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਜੀ ਉਹਨਾਂ ਨੇ ਜਵਾਬ ਦਿੱਤਾ ਗਊਸ਼ਾਲਾ ਦੇ ਵਿੱਚ ਪਸ਼ੂ ਰੱਖਣ ਤੋਂ, ਤੇ ਗਊ ਸੈਸ ਵੀ ਸਾਡੇ ਤੋਂ ਲਿਆ ਜਾਂਦਾ।
ਇਹੀ ਤਾਂ ਦੇਖੋ ਜੀ, ਇਹੀ ਤਾਂ ਗੱਲ ਆ। ਨਾਲ ਤਾਂ ਸਾਡੇ ਤੋਂ ਪਸ਼ੂ ਇਹਨਾਂ ਨੂੰ ਇਹਨਾਂ ਨੂੰ ਸਾਂਭਣ ਦੇ, ਇਹਨਾਂ ਦੇ ਨਾਂ ਤੇ, ਇਹਨਾਂ ਨੂੰ ਸਾਂਭਣ ਦੇ ਨਾਂ ਤੇ ਸਾਡੇ ਤੋਂ ਪੈਸਾ ਲਿਆ ਜਾਂਦਾ। ਗਰੀਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਾਊ ਟੈਕਸ ਦਿੰਦਾ ਇੱਕ ਇੱਕ ਰੁਪਈਆ ਜੇ। ਤੇ ਉਸ ਤੋਂ ਬਾਅਦ ਤੁਸੀਂ ਇਹ ਹਿਸਾਬ ਲਾ ਲਓ, ਇਹ ਜਿਹੜੇ ਪਸ਼ੂ ਨੇਗੇ ਸੀਐਮ ਸਿਟੀ ਦੇ ਵਿੱਚ ਸੜਕ ਤੇ ਹਰ ਇੱਕ ਚੌਂਕ ਤੇ, ਹਰ ਇੱਕ ਸੜਕ ਤੇ ਢੇਰਾਂ ਦੇ ਮਤਲਬ ਝੁੰਡਾਂ ਦੇ ਝੁੰਡ ਨੇਗੇ। ਇਹਨਾਂ ਨਾਲ ਹਾਦਸੇ ਹੁੰਦੇ ਨੇ, ਇਹਨਾਂ ਦੇ ਵੀ ਸੱਟਾਂ ਵੱਜਦੀਆਂ ਨੇ, ਇਹਨਾਂ ਨਾਲ ਲੋਕ ਵੀ ਮਰਦੇ ਨੇਗੇ।
ਸਵਾਲ ਜ਼ਰੂਰ ਬਣਦਾ, ਕਿਉਂਕਿ ਜੇਕਰ ਸਾਡੇ ਤੋਂ ਕਾਊਸ ਜਿਹੜਾ ਸੈਸ ਜਿਹੜਾ ਲਿਆ ਜਾਂਦਾ ਹੈ, ਗਊ ਟੈਕਸ ਜਿਹੜਾ ਲਿਆ ਜਾਂਦਾ ਹੈ, ਤਾਂ ਉਹ ਪੈਸਾ ਜਾਂਦਾ ਕਿੱਥੇ ਹੈ? ਕਿਉਂ ਨਹੀਂ ਉਹਨਾਂ ਪੈਸੇ ਦਾ ਖਰਚ ਕੇ ਇਹਨਾਂ ਜਿਹੜਾ ਅਵਾਰਾ ਪਸ਼ੂ ਨੇ ਇਹਨਾਂ ਨੂੰ ਗਊਸ਼ਾਲਾਵਾਂ 'ਚ ਜਾਂ ਕਿਤੇ ਹੋਰ ਇਹਨਾਂ ਦਾ ਪ੍ਰਬੰਧ ਕੀਤਾ ਜਾਂਦਾ? ਕਮਲ ਜੀ, ਇਹ ਸਵਾਲ ਜ਼ਰੂਰ ਉੱਠਦਾ ਜਿਹੜਾ ਕਿ ਸਾਡੇ ਤੋਂ ਪੈਸਾ ਵੀ ਵਸੂਲ ਕੀਤਾ ਜਾਂਦਾ ਤੇ ਸਾਨੂੰ ਉਹਦੇ ਬਦਲੇ ਸਹੂਲਤ ਵੀ ਕੋਈ ਨਹੀਂ ਦਿੱਤੀ ਜਾਂਦੀ।
ਸਰ, ਹਿੰਦੁਸਤਾਨ ਦੇ ਵਿੱਚ ਮੁੱਦਾ ਹੀ ਇਹ ਹੈ ਕਿ ਪੈਸਾ ਹਰ ਜਗ੍ਹਾ ਤੇ ਤੁਹਾਡੇ ਤੋਂ ਲਿੱਤਾ ਜਾਂਦਾ ਹੈ। ਕਾਊ ਸੈਸ ਹੈ, ਕਾਊ ਦੇ ਲਈ ਹੈ, ਕੂੜੇ ਦੇ ਲਈ। ਕੋਈ ਚੀਜ਼ ਤੁਸੀਂ ਪਰਚੇਜ਼ ਕਰਦੇ ਹੋ, ਪੈਟਰੋਲ ਹੈ, ਜੇ ਸੌ ਰੁਪਏ ਦਾ ਖਰੀਦਦੇ ਹੋ, ਪੰਜਾਹ ਰੁਪਏ ਉੱਤੇ ਟੈਕਸ ਹੈ, ਹਰ ਚੀਜ਼ ਤੇ ਟੈਕਸ ਹੈ। ਪਰ ਉਹ ਪੈਸਾ, ਪੈਸੇ ਦੀ ਕਮੀ ਨਹੀਂ ਹੈ ਇੱਥੇ। ਤੁਸੀਂ ਜੇ ਕਾਗਜ਼ਾਂ 'ਚ ਦੇਖੋਗੇ, ਸਾਡੇ ਕੋਲੇ ਸਰਕਾਰੀ ਕਾਗਜ਼ ਆਉਂਦੇ ਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਪੰਤਾਲੀ ਸੌ ਕਰੋੜ ਰੁਪਈਆ, ਤੁਹਾਨੂੰ ਗਿਣਤੀ ਜੇ ਜ਼ੀਰੋਆਂ ਲਾਉਣ ਨੂੰ ਕਹਿ ਦੂੰਗਾ ਨਾ, ਹਿਸਾਬ 'ਚ ਨਹੀਂ ਆਣੀ। ਆਪਣੇ ਪੰਤਾਲੀ ਸੌ ਕਰੋੜ ਕਿੰਨਾ ਹੁੰਦਾ? ਤਿੰਨ ਸ਼ਹਿਰਾਂ ਲਈ, ਅੰਮ੍ਰਿਤਸਰ, ਲੁਧਿਆਣਾ, ਜਲੰਧਰ ਤੇ ਲੱਗ ਚੁੱਕਾ। ਕੀ ਹੋਇਆ ਉਹ ਨਹੀਂ ਪਤਾ। ਹੁਣ ਕਾਊਸੈਸ 'ਚ ਵੀ ਕਰੋੜਾਂ ਰੁਪਈਆ ਇਕੱਠਾ ਹੁੰਦਾ। ਕੱਲਾ ਐਕਸਾਈਜ਼ ਤੋਂ ਹੀ ਤੁਸੀਂ ਦੇਖ ਲਓ, ਸ਼ਰਾਬ ਦੀਆਂ, ਪੰਜਾਬ 'ਚ ਤਾਂ ਮਸ਼ਹੂਰ ਹੋਇਆ ਪਿਆ ਸ਼ਰਾਬ ਪੀਣ ਲਈ, ਇੱਕ ਬੋਤਲ ਤੇ, ਹਰ ਇੱਕ ਬੋਤਲ ਤੇ ਕਾਊਸੈਸ ਲੱਗਦਾ। ਉਹ ਪੈਸਾ ਜਾਂਦਾ ਕਿੱਥੇ? ਮਸਲਾ ਹੀ ਇਹ ਹੈ, ਸਰਕਾਰ ਜਿਹੜੀ ਇਹ ਵਾਅਦਾ ਕਰਕੇ ਆਈ ਸੀ ਕਿ ਲੋਕਾਂ ਨੂੰ ਹਿਸਾਬ ਦੇਵਾਂਗੇ, ਅਸੀਂ ਅਰਵਿੰਦ ਕੇਜਰੀਵਾਲ ਜੀ ਨੂੰ ਗੁਰੂ ਜੀ ਕਹਿੰਦੇ ਹੁੰਦੇ ਆ ਕਿ ਹਿਸਾਬ ਦੇਵਾਂਗੇ, ਹਿਸਾਬ ਦੇਣ ਨਾ ਜੀ ਸਾਨੂੰ ਪਤਾ ਤਾਂ ਲੱਗੇ ਵੀ ਕਾਊਸੈਸ sangrur 'ਚ ਕਿੱਥੇ ਕਿੰਨਾ ਆਇਆ, ਕਿੱਥੇ ਗਿਆ। ਤਾਂ ਉਹ ਹਿਸਾਬ, ਪੈਸਾ ਲੱਗਦਾ ਕਿੱਥੇ ਹੈ, ਇਹ ਸਭ ਤੋਂ ਬੜਾ ਇਸ਼ੂ ਹੈ ਕਿ ਪੈਸਾ ਲੱਗ ਕਿੱਥੇ ਰਿਹਾ ਹੈ।
ਤੇ ਕਹਿਣਾ ਚਾਹੁੰਦਾ, ਕਾਊਸੈਸ ਦੇ ਨਾਂ ਤੇ ਲੱਖਾਂ ਕਰੋੜਾਂ ਰੁਪਇਆ ਇਕੱਠਾ ਹੋ ਰਿਹਾ।
ਤੇ ਸਰਕਾਰਾਂ ਨੂੰ ਜਾ ਰਿਹਾ, ਨਗਰ ਕੌਂਸਲ ਨੂੰ ਆ ਰਿਹਾ। ਅਸੀਂ ਕਿੰਨੇ ਵਾਰੀ ਈਓ ਸਾਹਿਬ ਨੂੰ, ਹੋਰ ਇਸ ਮਸਲੇ ਤੇ ਡੀਸੀ ਸਾਹਿਬ ਨੂੰ ਵੀ ਮਿਲੇ ਸੀ ਵੀ ਇਹਦੇ ਤੇ ਇੰਨਾ ਨੁਕਸਾਨ, ਕਈ ਨੌਜਵਾਨਾਂ ਦੀਆਂ ਜਾਨਾਂ, ਕਈ ਐਕਸੀਡੈਂਟ ਹੋ ਗਏ ਬਹੁਤ। sangrur 'ਚ ਤਾਂ ਪੰਜ ਛੇ ਨੌਜਵਾਨ ਤਾਂ ਮੇਰੇ ਧਿਆਨ 'ਚ ਹੈ ਜਿਹੜੇ ਆ ਗਊ ਜਾਂ ਢੱਠੇ 'ਚ ਵੱਜ ਕੇ ਡੈਥ ਹੋ ਗਈ ਨੌਜਵਾਨ ਮੁੰਡਿਆਂ ਦੀ, ਤੇਈ ਤੇਈ ਸਾਲ ਦੇ। ਐਡਾ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਨਗਰ ਕੌਂਸਲ ਕੁਛ ਨਹੀਂ ਕਰ ਰਹੀ। ਇੱਕ ਟੈਂਡਰ ਦਿੱਤਾ, ਉਹਦਾ ਵਰਕ ਆਰਡਰ ਨਹੀਂ, ਕੋਈ ਕੁਛ ਨਹੀਂ, ਆਈ ਫਾਰਮੈਲਟੀਆਂ ਕਰ ਰਹੇ ਆ।
ਕਿ ਅਸੀਂ ਇੱਕ ਐਸੇ ਜੇ ਅਣਕਾਬਲ ਬੰਦੇ ਨੂੰ ਪ੍ਰਧਾਨ ਦੀ ਜੋ ਕੁਰਸੀ ਤੇ ਬਿਠਾ ਦਿੱਤਾ, ਉਸ ਦੇ ਕਾਰਨ ਅਸੀਂ ਨੇ ਅੱਠ ਬੰਦਿਆਂ ਨੇ ਅਸਤੀਫਾ ਦਿੱਤਾ ਸੀ aam aadmi party ਤੋਂ। ਬੜੇ ਚਾਵਾਂ ਨਾਲ ਅਸੀਂ ਐਮਸੀ ਬਣ ਕੇ ਆਏ ਸੀ ਕਿ sangrur ਸ਼ਹਿਰ ਦੀ ਨੁਹਾਰ ਬਦਲਾਂਗੇ, ਪਰ ਅਸੀਂ ਇਸ ਇਹੋ ਜਿਹੇ ਅਣਜਾਣ ਬੰਦੇ ਨੂੰ ਪ੍ਰਧਾਨ ਦੀ ਕੁਰਸੀ ਤੇ ਬਿਠਾਤਾ ਕਿ ਉਹ ਬੰਦਾ ਸੁਣਦਾ ਏ, ਕਰਦਾ ਕੁਛ ਨਹੀਂ। ਅੱਜ ਤੁਸੀਂ ਥਾਂ ਥਾਂ ਤੇ ਜਾ ਕੇ ਦੇਖ ਲਓ, ਡੰਗਰਾਂ ਦੇ ਜੱਥੇ ਦੇ ਜੱਥੇ ਖੜੇ ਆ, ਡੰਗਰ ਦੇ ਬਹੁਤ ਵੱਡੇ ਆ। ਤੁਸੀਂ ਸਾਹਮਣੇ ਕੈਮਰਾ ਕਰਕੇ ਦੇਖ ਲਓ ਕਿੰਨੇ ਡੰਗਰ ਨੇ ਨਗਰ ਕੌਂਸਲ ਦੇ ਸਾਹਮਣੇ। ਉਹ ਪਰਲੇ ਪਾਸੇ ਤੁਸੀਂ ਨਗਰ ਕੌਂਸਲ ਦੇ ਬੇਹੱਦ ਕਰੀਬ ਦੇਖ ਲਓ, ਕੂੜੇ ਦਾ ਢੇਰ ਲੱਗਾ। ਪੂਰੇ sangrur ਸ਼ਹਿਰ ਦੇ ਉਨੱਤੀ ਵਾਰਡ ਦੇ ਉਨੱਤੀ ਵਾਰਡਾਂ ਦੇ ਵਿੱਚ ਓਵਰਫਲੋ ਇਸ ਟਾਈਮ ਸੀਵਰੇਜ ਦਾ ਬਹੁਤ ਜ਼ਿਆਦਾ ਹੋ ਰਿਹਾ। ਇੰਨਾ ਗੰਦ ਆਤੰਕ ਮੱਚਿਆ ਪਿਆ ਗੰਦ ਦਾ, ਸੀਵਰੇਜ ਦਾ, ਗੰਦੇ ਪਾਣੀ ਦਾ।
ਸਾਡੇ sangrur ਨਗਰ ਕੌਂਸਲ ਨੇ ਇੱਕ ਠੇਕਾ ਦਿੱਤਾ ਸੀਗਾ ਪੰਜ ਲੱਖ 'ਚ, ਉਹ ਸਾਡੇ ਪ੍ਰਧਾਨ ਸਾਹਿਬ ਇੰਨੇ ਨਿਕੰਮੇ ਹੈ ਜੀ, ਉਹਦੇ ਤੇ ਕੋਈ ਵੀ ਐਕਸ਼ਨ ਨਹੀਂ ਕਰ ਰਹੇ, ਕੋਈ ਕੁਛ ਨਹੀਂ। sangrur ਦੇ ਵਿੱਚ ਜੀ ਜਿਹੜੇ ਪਾਸੇ ਮਰਜ਼ੀ ਚਲੇ ਜਾਓ, ਅੱਜ ਅਸੀਂ ਸੁਬਾਹ ਆ ਰਹੇ ਸੀਗੇ, ਰਣਵੀਰ ਕਾਲਜ ਦੇ ਮੂਹਰੇ ਘੱਟੋ ਘੱਟ ਪੰਜਾਹ ਡੰਗਰ ਬੈਠੇ ਸੀ ਵੀਰ ਜੀ, ਉਹ ਦੂਜੇ ਪਾਸੇ ਗੰਦ ਦਾ ਢੇਰ ਲੱਗਿਆ ਪਿਆ ਜੀ।
ਪਤਾ ਕੀ ਹੈ ਜੀ, ਸਾਡੇ ਪੱਤਰਕਾਰ ਭਰਾ ਜੇ ਕੋਈ ਸੀਐਮ ਸਾਹਿਬ ਨੂੰ ਕੋਈ ਗੱਲ ਪੁੱਛ ਲੈਂਦੇ ਨੇ, ਉਹ ਕਹਿੰਦੇ ਨੇ ਜੀ ਮੈਂ ਤਾਂ ਸਾਰਾ ਪੰਜਾਬ ਦੇਖਣਾ ਹੈ, sangrur ਵਾਲੀ ਉਹਨਾਂ ਦਾ ਕੋਈ ਧਿਆਨ ਹੀ ਹੈ ਨਹੀਂ ਜੀ। ਕਿੰਨੀ ਵਾਰੀ ਉਹਨਾਂ ਦੇ ਨੋਟਿਸ 'ਚ ਲਿਆ ਚੁੱਕੇ ਆ ਵੀ ਆਵਾਰਾ ਪਸ਼ੂ ਫਿਰਦੇ ਨੇ, ਹੋਰ ਬੜਾ ਕੁਝ ਜਾਨੀ ਮਾਨੀ ਨੁਕਸਾਨ ਇੱਥੇ ਹੋ ਰਹੇ ਨੇ।
ਜੇ- ਜੇਕਰ ਜਿਵੇਂ ਕੋਈ ਵੀ ਬੰਦਾ ਇਨਸਾਨ ਹੈ, ਚਾਹੇ ਮੈਂ ਹੈ ਚਾਹੇ ਤੁਸੀਂ ਹੋ, ਜੇ ਤੁਸੀਂ ਆਪਦਾ ਘਰ ਨਹੀਂ ਸਮਾਰ ਸਕਦੇ, ਕੀ ਲੱਗਦਾ ਤੁਹਾਨੂੰ ਵੀ ਅ, ਹੋਰਾਂ ਦੇ ਘਰ ਅਸੀਂ ਸਮਾਰ ਦਾਂਗੇ?
ਮੈਂ ਕਹਿੰਦਾ, ਮੈਂ ਸਮਝਦਾ ਵੀ ਸਾਡਾ ਜਦੋਂ ਸੀਐਮ ਸਿਟੀ sangrur ਦੇ ਵਿੱਚ ਕੋਈ ਵਿਕਾਸ ਦਾ ਨਾਂ ਦੀ ਕੋਈ ਕੰਮ ਨਹੀਂ ਹੋ ਰਿਹਾ, ਤੇ ਹੋਰ ਪੰਜਾਬ 'ਚ ਮੈਂ ਸਮਝਦਾ ਵੀ ਕਿਤੇ ਵੀ ਨਹੀਂ ਕੰਮ ਹੋਣ- ਹੋਇਆ ਹੋਣਾ ਜੀ, ਨਾ ਕੋਈ ਹੋਵੇ ਕੰਮ। ਇਹ ਤਾਂ ਇੱਕ ਗੱਲਾਂ ਬਾਤਾਂ ਦਾ ਖੀ ਕੜਾਹ ਬਣਾ ਕੇ ਗੱਲਾਂ ਬਾਤਾਂ ਨਾਲ ਉੱਤੇ ਤੁਰ ਜਾਂਦੇ ਨੇ। ਸੀਐਮ ਸਾਹਿਬ ਕੋਈ ਸਾਡੇ ਸ਼ਹਿਰ ਵੱਲ ਕਿਸੇ ਕਿਸਮ ਦਾ ਕੋਈ ਧਿਆਨ ਨਹੀਂ ਦੇ ਰਹੇ।
ਹਰੇਕ ਕਹਿੰਦੇ ਨੇ ਵੀ ਸੀਐਮ ਸਿਟੀ ਹੈ, ਸੀਐਮ ਸਿਟੀ ਹੈ। ਸਾਡੇ ਐਮਐਲਏ ਵੀ aam aadmi party ਦੇ ਨੇ, ਸਾਡੇ ਇੱਥੇ ਮੰਤਰੀ ਵੀ ਨੇਗੇ ਸਾਡੇ ਜ਼ਿਲ੍ਹੇ ਦੇ, ਪਰ ਇਹਦਾ ਜਿਹੜਾ ਕੋਈ ਹੱਲ ਨਹੀਂ ਹੋ ਰਿਹਾ ਸਮੱਸਿਆ ਦਾ, ਦਿਨੋਂ ਦਿਨ ਇਹ ਵੱਧਦੀ ਜਾ ਰਹੀ ਹੈ।
ਕੀ ਉਹਨਾਂ ਵਾਸਤੇ ਇੰਤਜ਼ਾਮ ਕੀਤੇ ਗਏ?
ਅਸੀਂ ਇਸ ਬਾਰੇ ਨਾ ਠੇਕਾ ਦਿਆ ਸੀ। ਇਸ ਸੰਬੰਧੀ ਤਿੰਨ ਮਹੀਨੇ ਦਾ ਉਹਦੇ ਕੋਲ ਟਾਈਮ ਸੀ। ਸਾਡੇ ਵੱਲੋਂ ਕੁਝ ਕੁ ਗਊਆਂ ਫਕੜ ਕੇ ਝਨੇੜੀ ਧਰਮਸ਼ਾਲਾ ਜਿਹੜੀ ਹੈਗੀ ਗੌਰਮੈਂਟ ਵੱਲੋਂ ਐਡਿਡ ਹੈ, ਉੱਥੇ ਭੇਜੀਆਂ ਵੀ ਗਈਆਂ ਸੀ, ਪਰੰਤੂ ਉਹਨਾਂ ਵੱਲੋਂ ਰੋਕ ਦੇਣ ਕਰਕੇ ਝਨੇੜੀ ਧਰਮਸ਼ਾਲਾ ਨੇ ਸਾਤੋਂ ਲੈਣੀਆਂ ਬੰਦ ਕਰਤੇ। ਇਸ ਕਰਕੇ ਉਹ ਭੇਜਣ 'ਚ ਅਸਮਰਥ ਹੈ। ਅਸੀਂ ਹੁਣ ਵੀ ਫੜ ਕੇ ਫੜ ਕੇ ਭੇਜਣ ਲਈ ਤਿਆਰ ਹੈ, ਪਰੰਤੂ ਉਹਨਾਂ ਵੱਲੋਂ ਸਾਨੂੰ ਰਿਸਪੋਂਸ ਝਨੇੜੀ ਧਰਮਸ਼ਾਲਾ ਨੂੰ ਨਾ ਆਉਣ ਕਰਕੇ ਉਹ ਸਮੱਸਿਆ ਖੜ੍ਹੀ ਹੋ ਰਹੀ ਹੈ ਸਾਡੇ।
ਦੇਖੋ, ਜਿਹੜੀ ਝਨੇੜੀ ਦੇ ਵਿੱਚ ਆਪਣੀ ਸਰਕਾਰੀ ਜੋ ਧਰਮਸ਼ਾਲਾ ਮੈਨੇਜਡ ਹੈ, ਸੋ ਉਹਦੇ ਬਾਬਤ ਆਪ ਜਿਹੜੀ ਜਿਵੇਂ ਗੱਲ ਮੇਰੇ ਧਿਆਨ ਦੇ ਵਿੱਚ ਲੈ ਕੇ ਆਏ ਹੋ, ਤਾਂ ਮੇਰੀ ਗੱਲ ਜਿਹੜੀ ਹੈ ਧਿਆਨ ਦੇ ਵਿੱਚ ਆਈ ਵੀ ਸੀਗੀ ਕਿ ਉੱਥੇ ਕਿਉਂਕਿ ਕਪੈਸਿਟੀ ਡੈਫੀਨੇਟਲੀ ਲਿਮਿਟਿਡ ਹੈ, ਅਤੇ ਮੈਂ ਏ ਡੀ ਸੀ ਜਿਹੜੇ ਡਿਵੈਲਪਮੈਂਟ ਨੇ ਉਹਨਾਂ ਦੇ ਨਾਲ ਗੱਲ ਕੀਤੀ ਹੈ ਕਿ ਜੋ ਕਿ ਇਸਦੇ ਸੀ ਈ ਓ ਨੇ। ਸੋ ਬੇਸਿਕਲੀ ਇੱਦਾਂ ਹੈ ਕਿ ਇੱਕ ਤਾਂ ਆਪਾਂ ਉਹਦੀ ਕਪੈਸਿਟੀ ਜਿਹੜੀ ਹੈ ਉਹ ਇਨਕਰੀਜ਼ ਕਰਨ ਦੇ ਲਈ ਮੀਟਿੰਗ ਜਿਹੜੀ ਹੈ ਆਲਰੇਡੀ ਕਰ ਚੁੱਕੇ ਹਾਂ, ਅਤੇ ਏ ਡੀ ਸੀ ਜਨਰਲ ਜਿਹੜੇ ਨੇ, ਏ ਡੀ ਸੀ ਡਿਵੈਲਪਮੈਂਟ ਜਿਹੜੇ ਨੇ ਅਤੇ ਐਸ ਡੀ ਐਮ ਭਵਾਨੀਗੜ੍ਹ ਅਤੇ ਈ ਓ ਜਿਹੜੇ ਨੇ, ਇਹਨਾਂ ਵੱਲੋਂ ਅਤੇ ਪ੍ਰਾਈਵੇਟ ਏਜੰਸੀ ਜਿਹੜੀ ਹੈ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਕੇ ਸੋ ਉਹਦੀ ਕਪੈਸਿਟੀ ਇੱਕ ਤਾਂ ਆਪਾਂ ਇਨਕਰੀਜ਼ ਕਰਨੀ ਹੈ। ਫੰਡ ਦੀ ਐਜ਼ ਸੱਚ ਕੋਈ ਪ੍ਰੋਬਲਮ ਨਹੀਂ ਹੈ ਅਤੇ ਉਹਦੀ ਇੱਕ ਕਪੈਸਿਟੀ ਇਨਕਰੀਜ਼ ਕਰਾਂਗੇ। ਹਾਲ ਦੀ ਘੜੀ ਜਿਵੇਂ ਕਿਉਂਕਿ ਧੁੰਦਾਂ ਧਾਂਦਾਂ ਪੈ ਰਹੀਆਂ ਨੇ ਐਂਡ ਪਸ਼ੂਆਂ ਦੀ ਸਮੱਸਿਆ ਕਿਉਂਕਿ ਹੈਗੀ ਹੈ, ਸੋ ਇਹਦੇ ਲਈ ਮੈਂ ਆਲਰੇਡੀ ਡਾਇਰੈਕਸ਼ਨ ਜਿਹੜੀਆਂ ਨੇ ਜਾਰੀ ਕਰਤੀਆਂ ਨੇ ਕਿ ਜਿਹੜਾ ਵੀ ਪਸ਼ੂ ਜਿਹੜਾ ਨਗਰ ਕੌਂਸਲ ਵੱਲੋਂ ਜਾਂ ਜਿਹੜਾ ਸਰਕਾਰੀ ਅਦਾਰੇ ਵੱਲੋਂ ਜੋ ਭੇਜਿਆ ਜਾਂਦਾ, ਸੋ ਉਹਨੂੰ ਐਡਮਿਟ ਕੀਤਾ ਜਾਏ, ਉਹਨੂੰ ਲਿਆ ਜਾਏ ਐਂਡ ਤੁਰੰਤ ਜਿਹੜੀ ਹੈ ਆਪਾਂ ਕਪੈਸਿਟੀ ਜਿਹੜੀ ਹੈ ਉਹ ਇਨਕਰੀਜ਼ ਕਰਨ ਲਈ ਵੀ ਜਿਹੜੇ ਜ਼ਰੂਰੀ ਕਦਮ ਨੇ ਉਹ ਆਪਾਂ ਚੱਕ ਰਹੇ ਹਾਂ।
ਸੀਐਮ ਦਾ ਖੁਦ ਦਾ ਜ਼ਿਲ੍ਹਾ ਹੈ, ਉਹਨਾਂ ਨੇ ਕਿਹਾ ਸੀ ਕਿ ਮੈਂ ਪੂਰਾ ਪੰਜਾਬ ਦੇਖਦਾ। ਬਿਲਕੁਲ ਜੀ, ਤੁਸੀਂ ਪੂਰਾ ਪੰਜਾਬ ਦੇਖਦੇ ਹੋ, ਜੇਕਰ ਪੰਜਾਬ ਦੇਖਦੇ ਹੋ ਤਾਂ ਆਪਦਾ ਘਰ ਵੀ ਦੇਖਣਾ ਬਣਦਾ, ਕਿਉਂਕਿ ਸੀ ਸੀਐਮ ਸਾਹਿਬ ਨੂੰ ਜਿਹੜੇ ਪਿੰਡ ਇੱਥੇ sangrur ਦੇ ਲੋਕ ਨੇ ਉਹ ਸਵਾਲ ਕਰ ਰਹੇ ਨੇ ਕਿ ਜੇਕਰ ਸਾਡੇ ਤੋਂ cowcess ਲਿਆ ਜਾਂਦਾ ਹੈ ਤਾਂ ਉਹ ਆਖਰਕਾਰ ਉਹ ਪੈਸਾ ਜਾਂਦਾ ਕਿੱਥੇ ਹੈ? ਜਿਹੜਾ ਹਾਦਸੇ ਹੋ ਰਹੇ ਨੇ ਉਹਦਾ ਸ਼ਿਕਾਰ ਆਮ ਲੋਕ ਹੁੰਦੇ ਨੇ, ਲੋਕਾਂ ਨੂੰ ਸੜਕਾਂ ਦੇ ਉੱਤੇ ਲੰਘਣਾ ਔਖਾ ਹੋਇਆ ਪਿਆ। ਤੁਸੀਂ ਇਹ ਜਿਹੜੀਆਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਭਾਵੇਂ ਕੂੜੇ ਦੇ ਢੇਰ ਹੋਣ ਜਾਂ ਫਿਰ ਕੂੜਿਆਂ ਦੇ ਢੇਰਾਂ ਦੇ ਉੱਤੇ ਜਿਹੜੇ ਅਵਾਰਾ ਪਸ਼ੂ ਨੇ ਉਹਨਾਂ ਦੀ ਗਿਣਤੀ ਆ ਜਿਹੜੀ ਅਣਗਿਣਤ ਕਹਿ ਸਕਦੇ ਹਾਂ ਕਿ ਹਰ ਗਲੀ ਮੁਹੱਲੇ ਦੇ ਵਿੱਚ ਤੁਹਾਨੂੰ ਅਵਾਰਾ ਪਸ਼ੂ ਮਿਲਣਗੇ, ਜਿਨ੍ਹਾਂ ਦੇ ਲਈ ਲੋਕ ਨੇ ਘਰਾਂ ਦੇ ਵਿੱਚੋਂ ਜਿਹੜੇ ਆਪਣੇ ਬੱਚਿਆਂ ਨੂੰ ਜਾਂ ਹੋਰ ਬਜ਼ੁਰਗਾਂ ਨੂੰ ਨਿਕਲਣਾ ਔਖਾ, ਕਿਉਂਕਿ ਇਹ ਨਹੀਂ ਪਤਾ ਕਦੋਂ ਕਿਤੇ ਹਾਦਸਾ ਵਾਪਰ ਜਾਵੇ। ਜਿਵੇਂ ਸੋਸ਼ਲ ਮੀਡੀਆ ਤੇ ਤਸਵੀਰਾਂ ਨਸ਼ਰ ਹੁੰਦੀਆਂ ਨੇ ਕਿ ਕਿਤੇ ਵੀ ਕੋਈ ਢੱਠਾ ਕਿਸੇ ਬਜ਼ੁਰਗ ਨੂੰ ਟੱਕਰ ਮਾਰ ਦਿੰਦਾ ਜਾਂ ਫਿਰ ਰਸਤੇ 'ਚ ਜਾਂਦੇ ਮੋਟਰਸਾਈਕਲ ਵਹੀਕਲ ਨੂੰ ਘੇਰ ਲੈਂਦਾ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬੜੀਆਂ ਦੁਖਾਂਤ ਵਾਲੀਆਂ ਹੁੰਦੀਆਂ ਨੇ ਕਿ ਇੱਕ ਪਾਸੇ ਸਾਡੇ ਤੋਂ ਗਊਆਂ ਦੇ ਅਵਾਰਾ ਪਸ਼ੂਆਂ ਦੇ ਨਾਂ ਤੇ ਪੈਸਾ ਤਾਂ ਲਿਆ ਜਾਂਦਾ, ਪਰ ਉਹਦੇ ਬਦਲੇ ਸਹੂਲਤ ਕੋਈ ਨਹੀਂ। ਇਹੀ ਤਸਵੀਰਾਂ ਨੇ sangrur ਜ਼ਿਲ੍ਹੇ ਦੀਆਂ, ਸੀਐਮ ਦੇ ਆਪਦੇ ਜ਼ਿਲ੍ਹੇ ਦੀਆਂ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਦਿਖਾਉਂਦੇ ਰਹਾਂਗੇ। ਕੈਮਰਾਮੈਨ ਦੀਪਕ ਗਰਗ ਦੇ ਨਾਲ Gurdarshan Singh Sidhu, P T C news, Sangrur.